ਵੀ ਜ਼ਿਕਰ।
ਦੀ ਹਾਈ ਲੈਵਲ ਮੀਟਿੰਗ, ਹਸਪਤਾਲ 'ਚ ਬਿਹਤਰ ਸੁਵਿਧਾਵਾਂ ਨੂੰ ਲੈ ਕੇ ਹੋਈ ਚਰਚਾ, ਸਿਹਤ ਸਕੀਮਾਂ ਦੀ ਵੀ ਸਮੀਖਿਆ ਕੀਤੀ। ਧਾਮੀ ਦੇ ਰੋਜ਼ਾਨਾ ਦਸ ਵੀਹ ਘਪਲਿਆਂ ਵਾਲੇ ਬਿਆਨ ਤੇ ਆਪ ਦਾ ਸਵਾਲ, ਪੁੱਛਿਆ ਇਹ ਕਿਹੋ ਜਿਹੇ ਘਪਲੇ ਜੋ ਹੁੰਦੇ ਨੇ ਹਰ ਰੋਜ਼, ਪੈਸਿਆਂ ਨਾਲ ਨੇ ਸੰਬੰਧਿਤ ਜਾਂ ਕੋਈ ਹੋਰ ਹੇਰਾਫੇਰੀ, ਸੰਗਤ ਨੂੰ ਕਰੋ ਸਪਸ਼ਟ। ਬੀਜੇਪੀ ਅਤੇ ਆਮ ਆਦਮੀ ਪਾਰਟੀ ਦਾ ਅਕਾਲੀ ਦਲ ਤੇ ਨਿਸ਼ਾਨਾ, ਕਿਹਾ ਵੀਰ ਬਾਲ ਦਿਵਸ ਨਾਂ ਤੇ ਸੁਖਬੀਰ ਤੇ ਹਰਸਿਮਰਤ ਨੇ ਜਤਾਈ ਸੀ ਸਹਿਮਤੀ। ਦੋ ਹਜ਼ਾਰ ਉੱਨੀ 'ਚ ਟਵੀਟ ਕਰ ਬਾਲ ਦਿਵਸ ਨੂੰ ਛੋਟੇ ਸਾਹਿਬਜ਼ਾਦਿਆਂ ਨੂੰ ਦੀ ਸ਼ਹਾਦਤ ਨੂੰ ਸਮਰਪਿਤ ਕਰਨ ਦੀ ਕੀਤੀ ਸੀ ਮੰਗ। ਜਲੰਧਰ ਪੁਲਿਸ ਨੇ ਐਨਕਾਊਂਟਰ ਤੋਂ ਬਾਅਦ ਦੋ ਗੈਂਗਸਟਰਾਂ ਨੂੰ ਕੀਤਾ ਕਾਬੂ, ਪੁਲਿਸ ਦੀ ਗੋਲੀ ਨਾਲ ਜ਼ਖਮੀ ਹੋਇਆ ਇੱਕ ਬਦਮਾਸ਼, ਗੈਂਗਸਟਰ ਦਾਦੇਵਾਲ ਤੇ ਹੈਰੀ ਚੱਠਾ ਨਾਲ ਗੈਂਗ ਨਾਲ ਲਿੰਕ।
ਕੇ ਪ੍ਰਾਯੋਜਕ ਮੈਕ ਲਾਈਫ ਮਿਲਕ, ਇੱਕ ਵੱਖਰਾ ਸਵਾਦ।
ਸਤਿ ਸ਼੍ਰੀ ਅਕਾਲ, News eighteen Punjab ਹਰਿਆਣਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੁਰਬਾਜ ਸਿੰਘ ਪੰਨੂ। ਤਾਂ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਸੀਐਮ ਮਾਨ ਦੇ ਨਾਲ। ਤਾਂ ਸੀਐਮ ਮਾਨ ਵੱਲੋਂ ਹਾਈ ਲੈਵਲ ਮੀਟਿੰਗ ਕੀਤੀ ਗਈ ਹੈ। ਸਿਹਤ ਵਿਭਾਗ ਦੇ ਅਧਿਕਾਰੀਆਂ ਦੇ ਨਾਲ ਸੀਐਮ ਮਾਨ ਨੇ ਹਾਈ ਲੈਵਲ ਮੀਟਿੰਗ ਕੀਤੀ ਹੈ। ਸਿਹਤ ਵਿਭਾਗ ਨਾਲ ਜੁੜੀਆਂ ਸਕੀਮਾਂ ਤੇ ਕੰਮਾਂ ਤੇ ਚਰਚਾ ਹੋਈ ਹੈ। ਮੀਟਿੰਗ 'ਚ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੀ ਮੌਜੂਦ ਰਹੇ ਨੇ। ਇਸ ਮੌਕੇ ਜੋ ਹੈ ਹਾਈ ਲੈਵਲ ਮੀਟਿੰਗ ਕੀਤੀ ਗਈ ਹੈ ਸੀਐਮ ਭਗਵੰਤ ਮਾਨ ਵੱਲੋਂ ਤੇ ਸਿਹਤ ਨਾਲ ਜੁੜੇ ਕੰਮ, ਸਕੀਮਾਂ, ਇਹਨਾਂ ਸਾਰਿਆਂ ਤੇ ਚਰਚਾ ਹੋਈ ਹੈ, ਜਿਸ ਦੌਰਾਨ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੀ ਇਸ ਮੀਟਿੰਗ 'ਚ ਮੌਜੂਦ ਰਹੇ ਨੇ। ਤਾਂ ਆਮ ਆਦਮੀ ਪਾਰਟੀ ਦਾ ਸ਼ੁਰੂ ਤੋਂ ਇਹ ਪਹਿਲ ਰਹਿੰਦੀ ਹੈ ਕਿ ਜੋ ਸਿਹਤ ਸੁਵਿਧਾਵਾਂ ਨੇ ਉਹਨਾਂ ਨੂੰ ਲੈ ਕੇ ਕੰਮ ਕੀਤੇ ਜਾਣ, ਜਿਹਦੇ ਚੱਲਦੇ ਪੰਜਾਬ ਭਰ 'ਚ ਆਮ ਆਦਮੀ ਕਲੀਨਿਕ ਸਥਾਪਿਤ ਕੀਤੇ ਗਏ ਨੇ। ਇਸ ਤੋਂ ਇਲਾਵਾ ਜੋ ਸਿਹਤ, ਸਿੱਖਿਆ, ਇਹਨਾਂ ਕੰਮਾਂ ਨੂੰ ਲੈ ਕੇ ਲਗਾਤਾਰ ਜੋ ਹੈ ਆਮ ਆਦਮੀ ਪਾਰਟੀ ਵੱਲੋਂ ਪ੍ਰਚਾਰ ਵੀ ਕੀਤਾ ਜਾਂਦਾ ਰਿਹਾ ਤੇ ਲਗਾਤਾਰ ਕੰਮ ਵੀ ਕੀਤਾ ਜਾਂਦਾ ਰਿਹਾ। ਤਾਂ ਇਸੇ ਨੂੰ ਲੈ ਕੇ ਅੱਜ ਮੀਟਿੰਗ ਕੀਤੀ ਗਈ ਹੈ। ਸੀਐਮ ਮਾਨ ਵੱਲੋਂ ਹਾਈ ਲੈਵਲ ਮੀਟਿੰਗ ਕੀਤੀ ਗਈ ਹੈ। ਸਿਹਤ ਵਿਭਾਗ ਦੇ ਸਾਰੇ ਅਧਿਕਾਰੀਆਂ ਦੇ ਨਾਲ ਇਹ ਮੀਟਿੰਗ ਕੀਤੀ ਹੈ ਤੇ ਸਿਹਤ ਦੇ ਨਾਲ ਜੁੜੇ ਕੰਮ ਨੇ, ਸਕੀਮਾਂ ਨੇ, ਇਹਨਾਂ ਨੂੰ ਲੈ ਕੇ ਇਸ ਮੀਟਿੰਗ ਦੇ ਵਿੱਚ ਚਰਚਾ ਹੋਈ ਹੈ ਤੇ ਇਸ ਦੌਰਾਨ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੀ ਇਸ ਮੀਟਿੰਗ 'ਚ ਨਜ਼ਰ ਆਏ ਨੇ। ਤਾਂ ਸਿਹਤ ਵਿਭਾਗ ਨਾਲ ਜੁੜੇ ਕੰਮਾਂ ਤੇ ਸਕੀਮਾਂ ਤੇ ਚਰਚਾ ਕੀਤੀ ਗਈ ਹੈ। ਹਾਈ ਲੈਵਲ ਮੀਟਿੰਗ ਕੀਤੀ ਗਈ ਹੈ, ਜਿਸ 'ਚ ਸਿਹਤ ਵਿਭਾਗ ਦੇ ਸਾਰੇ ਅਧਿਕਾਰੀ ਜੋ ਹੈ ਸ਼ਾਮਲ ਹੋਏ ਨੇ। ਇਸ ਤੋਂ ਇਲਾਵਾ ਜੋ ਵੀ ਸਿਹਤ ਨਾਲ ਜੁੜੇ ਕੰਮ ਨੇ, ਸਕੀਮਾਂ ਨੇ, ਉਹਨਾਂ ਨੂੰ ਲੈ ਕੇ ਕਿਵੇਂ ਅੱਗੇ ਵਧਾਇਆ ਜਾਵੇ, ਕਿਵੇਂ ਇਹਨਾਂ ਤੇ ਹੋਰ ਕੰਮ ਕੀਤਾ ਜਾਵੇ, ਇਸ ਨੂੰ ਲੈ ਕੇ ਪੂਰੀ ਗੱਲਬਾਤ ਜੋ ਹੈ ਕੀਤੀ ਗਈ ਹੈ। ਤਾਂ ਇਹ ਹਾਈ ਲੈਵਲ ਮੀਟਿੰਗ ਜੋ ਹੈ ਸੀਐਮ ਮਾਨ ਵੱਲੋਂ ਹੈੱਡ ਕੀਤੀ ਗਈ ਹੈ, ਜਿਸ ਦੇ ਵਿੱਚ ਸਿਹਤ ਵਿਭਾਗ ਦੇ ਸਾਰੇ ਵੱਡੇ ਅਧਿਕਾਰੀ ਸ਼ਾਮਲ ਹੋਏ ਨੇ। ਇਸ ਤੋਂ ਇਲਾਵਾ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਮੌਜੂਦ ਰਹੇ ਨੇ, ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਸ਼ੁਰੂ ਤੋਂ ਇਸ ਗੱਲ ਦਾ ਵੀ ਪ੍ਰਚਾਰ ਕੀਤਾ ਜਾਂਦਾ ਹੈ ਕਿ ਜੋ ਸਿਹਤ ਸਿੱਖਿਆ ਹੈ ਇਸ ਨੂੰ ਵਧਾਇਆ ਜਾਵੇ, ਜਿਸ ਦੇ ਚੱਲਦੇ ਆਮ ਆਦਮੀ ਕਲੀਨਿਕ ਪੰਜਾਬ ਭਰ ਦੇ ਵਿੱਚ ਸ਼ੁਰੂ ਕੀਤੇ ਗਏ ਨੇ। ਲਗਾਤਾਰ ਉਹਨਾਂ ਦੀ ਗਿਣਤੀ 'ਚ ਵਾਧਾ ਹੋ ਰਿਹਾ ਹੈ। ਸਿਹਤ ਨੂੰ ਲੈ ਕੇ ਲਗਾਤਾਰ ਲੋਕਾਂ ਨੂੰ ਵਧੀਆ ਸਿਹਤ ਸਹੂਲਤਾਂ ਦੇਣ ਦਾ ਵਾਅਦਾ ਕੀਤਾ ਜਾਂਦਾ ਹੈ, ਜਿਸ ਦੇ ਚੱਲਦੇ ਕਈ ਟੈਸਟ ਜੋ ਹੈ ਆਮ ਆਦਮੀ ਕਲੀਨਿਕ 'ਚ ਫ੍ਰੀ ਕੀਤੇ ਜਾਂਦੇ ਨੇ। ਹੁਣ ਤੱਕ ਕਰੋੜਾਂ ਲੋਕਾਂ ਵੱਲੋਂ ਆਮ ਆਦਮੀ ਕਲੀਨਿਕ ਦੀ ਜੋ ਹੈ ਸਹਾਇਤਾ ਸਹੂਲਤ ਲਈ ਗਈ ਹੈ ਤੇ ਇਸੇ ਦੇ ਚੱਲਦੇ ਅੱਜ ਦੁਬਾਰਾ ਇੱਕ ਵਾਰ ਸਿਹਤ ਸੁਵਿਧਾਵਾਂ ਨੂੰ ਲੈ ਕੇ ਜੋ ਹੈ ਮੀਟਿੰਗ ਕੀਤੀ ਗਈ ਹੈ। ਸਿਹਤ ਨਾਲ ਜੁੜੇ ਕੰਮ, ਸਕੀਮਾਂ, ਇਹਨਾਂ ਸਾਰਿਆਂ ਤੇ ਚਰਚਾ ਕੀਤੀ ਗਈ ਹੈ।
ਤਾਂ ਸ਼੍ਰੀ ਫਤਿਹਗੜ੍ਹ ਸਾਹਿਬ 'ਚ ਤਿੰਨ ਦਿਨਾਂ ਸ਼ਹੀਦੀ ਜੋੜ ਮੇਲ ਦੀ ਸ਼ੁਰੂਆਤ ਹੋ ਚੁੱਕੀ ਹੈ। ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੀ ਲਾਸ਼ਾਨੀ ਸ਼ਹਾਦਤ ਨੂੰ ਯਾਦ ਕੀਤਾ ਜਾ ਰਿਹਾ ਹੈ। ਸੰਗਤਾਂ ਵੱਡੀ ਗਿਣਤੀ 'ਚ ਗੁਰੂ ਘਰਾਂ 'ਚ ਪਹੁੰਚ ਰਹੀਆਂ ਨੇ ਤੇ ਆਪਣਾ ਸੀਸ ਨਿਵਾ ਰਹੀਆਂ ਨੇ।
ਸੰਗਤ ਇਸ ਵਕਤ ਸ਼ਹੀਦਾਂ ਨੂੰ ਨਮਨ ਕਰਨ ਪਹੁੰਚੀ ਹੈ।
ਇਸ ਦੇ ਚੱਲਦੇ ਹੀ ਸ਼੍ਰੀ ਫਤਿਹਗੜ੍ਹ ਸਾਹਿਬ 'ਚ ਸ਼ਰਧਾਲੂਆਂ ਦੀ ਭਾਰੀ ਆਮਦ ਨੂੰ ਮੁੱਖ ਰੱਖਦਿਆਂ ਪੁਲਿਸ ਤੇ ਪ੍ਰਸ਼ਾਸਨ ਨੇ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਹੋਏ ਨੇ।
ਸਰਬੰਸਦਾਨੀ ਸ਼੍ਰੀ
ਕੱਲ ਰਾਤ ਨੂੰ ਨੌ ਵਜੇ ਕਵੀ ਸਮਾਗਮ ਸ਼ੁਰੂ ਹੋਵੇਗਾ ਤੇ ਪਰਸੋਂ ਸਵੇਰੇ ਨੌ ਵਜੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਨਗਰ ਕੀਰਤਨ ਆਰੰਭ ਹੋਵੇਗਾ, ਜਿਸ ਦੀ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਵਿਖੇ ਜੋ ਹੈ ਪਹੁੰਚ ਕੇ ਸਮਾਪਤੀ ਹੋਵੇਗੀ। ਤਾਂ ਇਸ ਦੌਰਾਨ ਵੱਡੀ ਗਿਣਤੀ 'ਚ ਸੰਗਤਾਂ ਪਹੁੰਚ ਰਹੀਆਂ ਨੇ, ਬੱਚਿਆਂ ਤੋਂ ਲੈ ਕੇ ਬਜ਼ੁਰਗ ਤੱਕ ਜੋ ਹੈ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਪਹੁੰਚ ਰਹੇ ਨੇ ਤੇ ਉਸ ਸ਼ਹਾਦਤ ਨੂੰ ਯਾਦ ਕੀਤਾ ਜਾ ਰਿਹਾ ਹੈ ਜੋ ਕਿ ਛੋਟੇ ਸਾਹਿਬਜ਼ਾਦਿਆਂ ਮਾਤਾ ਗੁਜਰੀ ਤੇ ਇਸ ਤੋਂ ਇਲਾਵਾ ਵੱਡੇ ਸਾਹਿਬਜ਼ਾਦੇ ਵੀ ਇਹਨਾਂ ਦਿਨਾਂ 'ਚ ਸ਼ਹੀਦ ਹੋਏ। ਤਾਂ ਸ਼ਹੀਦੀ ਪੰਦਰਵਾੜਾ ਜੋ ਚੱਲ ਰਿਹਾ ਇਸ ਦੌਰਾਨ ਉਸ ਸ਼ਹਾਦਤ ਨੂੰ ਯਾਦ ਕੀਤਾ ਜਾ ਰਿਹਾ ਹੈ ਜੋ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪੂਰੇ ਪਰਿਵਾਰ ਵੱਲੋਂ ਦਿੱਤੀ ਗਈ ਸੀ। ਤਾਂ ਟੋਡਰਮਲ ਦੀਵਾਨ ਹਾਲ ਵਿੱਚ ਅਠਾਈ ਦਸੰਬਰ ਤੱਕ ਦਿਨ ਰਾਤ ਧਾਰਮਿਕ ਦੀਵਾਨ ਸਜਣਗੇ। ਵੱਡੇ ਕਵੀ ਜੱਥੇ, ਕਵੀ ਸਮਾਗਮ, ਵੱਡੀਆਂ ਸਿੱਖ ਸ਼ਖਸੀਅਤਾਂ ਜੋ ਹੈ ਪਹੁੰਚ ਰਹੀਆਂ ਨੇ ਤੇ ਕਥਾ ਕਰਕੇ ਸੰਗਤਾਂ ਨੂੰ ਨਿਹਾਲ ਕਰ ਰਹੀਆਂ ਨੇ। ਇਸ ਤੋਂ ਇਲਾਵਾ ਅੱਜ ਤੇ ਕੱਲ ਆਮ ਖਾਸ ਬਾਗ ਸਰਹੰਦ ਵਿੱਚ ਸ਼ਾਮ ਛੇ ਵਜੇ ਤੋਂ ਸੱਤ ਵਜੇ ਤੱਕ ਸਿੱਖ ਇਤਿਹਾਸ ਨੂੰ ਦਰਸਾਉਂਦੇ ਨਾਟਕ ਸਰਬੰਸਦਾਨੀ ਦਾ ਮੰਚਨ ਕੀਤਾ ਜਾਵੇਗਾ। ਇਸ ਵਾਰ ਲੰਗਰਾਂ ਨੂੰ ਬਿਲਕੁਲ ਸਾਦਾ ਰੱਖਿਆ ਗਿਆ ਹੈ। ਲੰਗਰਾਂ ਵਿੱਚ ਪ੍ਰਸ਼ਾਦੇ ਨਾਲ ਦਾਲ ਤੇ ਸਬਜ਼ੀ ਹੀ ਵਰਤਾਈ ਜਾ ਰਹੀ ਹੈ। ਮਿੱਠੇ ਪਕਵਾਨ ਤੇ ਜਲੇਬੀਆਂ ਇਸ ਵਿੱਚ ਸ਼ਾਮਲ ਨਹੀਂ ਕੀਤੇ ਗਏ ਨੇ। ਤਾਂ ਫਤਿਹਗੜ੍ਹ ਸਾਹਿਬ ਨੂੰ ਆਉਂਦੀ ਹਰ ਸੜਕ ਤੇ ਸੈਂਕੜੇ ਲੰਗਰ ਚੱਲ ਰਹੇ ਨੇ, ਸੰਗਤਾਂ ਵੱਡੀ ਗਿਣਤੀ 'ਚ ਲਗਾਤਾਰ ਪਹੁੰਚ ਰਹੀਆਂ ਨੇ। ਹਾਲਾਂਕਿ ਅੱਜ ਸਵੇਰ ਤੋਂ ਹੀ ਕਿਤੇ ਨਾ ਕਿਤੇ ਜੋ ਸੀਤ ਲਹਿਰ ਤੇ ਸੰਘਣੀ ਧੁੰਦ ਵੀ ਛਾਈ ਹੋਈ ਹੈ, ਇਸ ਦੇ ਬਾਵਜੂਦ ਜੋ ਸੰਗਤਾਂ ਦਾ ਸੰਗਤਾਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ, ਇੱਥੇ ਪਹੁੰਚਣ ਨੂੰ ਲੈ ਕੇ ਉਹ ਘੱਟ ਹੁੰਦਾ ਨਜ਼ਰ ਨਹੀਂ ਆ ਰਿਹਾ।
ਸ਼ਹੀਦੀ ਸਭਾ ਦਾ ਆਗਾਜ਼ ਹੋ ਚੁੱਕਿਆ ਹੈ। ਸ਼ਹੀਦੀ ਸਭਾ ਦੀ ਸ਼ੁਰੂਆਤ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਵਿਖੇ ਅਖੰਡ ਪਾਠ ਸਾਹਿਬ ਦੀ ਆਰੰਭਤਾ ਨਾਲ ਹੋਈ ਹੈ ਤੇ ਇਸ ਵਕਤ ਅਸੀਂ ਮੌਜੂਦ ਹਾਂ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ, ਜਿੱਥੇ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਦੋਨੋਂ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਵਾਇਆ ਗਿਆ ਸੀ। ਔਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਇਸ ਵਕਤ ਸ਼ਹੀਦਾਂ ਨੂੰ ਨਮਨ ਕਰਨ ਪਹੁੰਚੀ ਹੈ। ਸਰਬੰਸਦਾਨੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਜਿਹੜੀ ਪਰਿਵਾਰ ਦੀ ਕੁਰਬਾਨੀ ਹੈ, ਭੁਲਾਈ ਨਹੀਂ ਜਾ ਸਕਦੀ। ਇਸ ਜਗ੍ਹਾ ਤੇ ਇਹ ਉਹ ਥਾਂ ਹੈ ਜਿੱਥੇ ਮਾਤਾ ਗੁਜਰੀ ਜੀ ਔਰ ਦੋਨੇ ਛੋਟੇ ਸਾਹਿਬਜ਼ਾਦਿਆਂ ਨੂੰ ਤਸੀਹੇ ਦਿੱਤੇ ਗਏ ਸੀ ਔਰ ਦੋਨੇ ਛੋਟੇ ਸਾਹਿਬਜ਼ਾਦਿਆਂ ਨੂੰ ਇਸ ਥਾਂ ਤੇ ਨੀਹਾਂ ਦੇ ਵਿੱਚ ਚਿਣਵਾਇਆ ਗਿਆ ਸੀ। ਔਰ ਅੱਜ ਪੱਚੀ, ਛੱਬੀ ਅਤੇ ਸਤਾਈ ਦਸੰਬਰ ਨੂੰ ਇੱਥੇ ਤਿੰਨ ਰੋਜ਼ਾ ਸ਼ਹੀਦ ਜੋੜ ਮੇਲ ਲੱਗਦਾ ਹੈ ਤੇ ਤੁਸੀਂ ਦੇਖ ਸਕਦੇ ਹੋ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਜਿਹੜੀ ਹੈ ਸ਼ਹੀਦਾਂ ਨੂੰ ਨਤਮਸਤਕ ਹੋਣ ਪਹੁੰਚੀ ਹੈ। ਔਰ ਠੰਡ ਦਾ ਮੌਸਮ ਹੈ, ਪੋਹ ਦਾ ਮਹੀਨਾ ਜਿਹੜਾ ਸਾਰਿਆਂ ਨਾਲੋਂ ਜ਼ਿਆਦਾ ਠੰਡਾ ਮੰਨਿਆ ਜਾਂਦਾ ਔਰ ਉਸ ਵਕਤ ਹੀ ਤਸੀਹੇ ਦਿੱਤੇ ਗਏ ਸੀਗੇ ਮੁਗਲ ਸਰਕਾਰ ਵੱਲੋਂ। ਤੇ ਹੁਣ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿਸ ਕਿਦਾਂ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਗੁਰਦੁਆਰਾ ਸਾਹਿਬ ਪਹੁੰਚੀ ਹੈ ਔਰ ਸ਼ਹੀਦਾਂ ਨੂੰ ਨਮਨ ਕਰ ਰਹੀ ਹੈ।
ਔਰ ਕਿਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ। ਕਿੱਡੀ ਵੱਡੀ ਕੁਰਬਾਨੀ ਉਸ ਟਾਈਮ ਜਿਹੜੀ ਦਿੱਤੀ ਸੀਗੀ ਛੋਟੇ ਸਾਹਿਬਜ਼ਾਦਿਆਂ ਨੇ, ਛੋਟੀ ਉਮਰੇ ਜਿਹੜੀ ਆਪ ਸ਼ਹਾਦਤ ਦਿੱਤੀ ਔਰ ਪਰ ਜੁਰਮ ਦੇ ਅੱਗੇ ਸਿਰ ਨਹੀਂ ਝੁਕਾਇਆ। ਮਾਤਾ ਗੁਜਰੀ ਜੀ ਜਿਹੜੀ ਕਿ ਵਿਰਧ ਅਵਸਥਾ ਦੇ ਵਿੱਚ ਉਹਨਾਂ ਨੂੰ ਤਸੀਹੇ ਦਿੱਤੇ ਗਏ, ਠੰਡੇ ਬੁਰਜ ਤੇ ਉਹਨਾਂ ਨੂੰ ਰੱਖਿਆ ਗਿਆ, ਕੈਦ ਕੀਤਾ ਗਿਆ। ਉਸ ਤੋਂ ਬਾਅਦ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਵਾ ਦਿੱਤਾ ਗਿਆ। ਇਹ ਉਹੀ ਗੁਰਦੁਆਰਾ ਸਾਹਿਬ ਹੈ ਜਿੱਥੇ ਵੱਡੀ ਕੁਰਬਾਨੀ ਹੋਈ ਸੀ। ਔਰ ਗੁਰਦੁਆਰਾ ਜੋਤੀ ਸਰੂਪ ਸਾਹਿਬ ਦਾ ਵੀ ਤੁਹਾਨੂੰ ਇਤਿਹਾਸ ਦੱਸ ਦਿੰਦੇ ਹਾਂ। ਗੁਰਦੁਆਰਾ ਜੋਤੀ ਸਰੂਪ ਸਾਹਿਬ ਜਿਹੜੀ ਵਿਸ਼ਵ ਦੇ ਵਿੱਚ ਸਾਰਿਆਂ ਨਾਲੋਂ ਮਹਿੰਗੀ ਧਰਤੀ ਮੰਨੀ ਜਾਂਦੀ ਹੈ, ਕਿਉਂਕਿ ਉਹ ਸੋਨੇ ਦੀਆਂ ਮੋਹਰਾਂ ਖੜੀਆਂ ਕਰਕੇ ਜਿਹੜੀ ਉਹ ਧਰਤੀ ਖਰੀਦੀ ਗਈ ਸੀਗੀ ਦੀਵਾਨ ਟੋਡਰ ਜੀ ਮੱਲ ਵੱਲੋਂ, ਤੇ ਅੱਜ ਉੱਥੇ ਗੁਰਦੁਆਰਾ ਜੋਤੀ ਸਰੂਪ ਸਾਹਿਬ ਸੁਸ਼ੋਭਿਤ ਹੈ, ਉੱਥੇ ਸੰਸਕਾਰ ਕੀਤਾ ਗਿਆ ਸੀ। ਔਰ ਇਹ ਗੁਰਦੁਆਰਾ ਫਤਿਹਗੜ੍ਹ ਸਾਹਿਬ ਉਹੀ ਥਾਂ ਹੈ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਵਾ ਦਿੱਤਾ ਗਿਆ ਸੀ। ਔਰ ਇਸ ਥਾਂ ਤੇ ਤਿੰਨ ਰੋਜ਼ਾ ਸ਼ਹੀਦ ਜੋੜ ਮੇਲ ਲੱਗਦਾ ਹੈ ਔਰ ਉਸ ਇਸ ਦੌਰਾਨ ਲੱਖਾਂ ਦੀ ਤਾਦਾਦ ਦੇ ਵਿੱਚ ਦੇਸ਼ ਵਿਦੇਸ਼ ਤੋਂ ਸੰਗਤ ਪਹੁੰਚਦੀ ਹੈ ਔਰ ਸ਼ਹੀਦਾਂ ਨੂੰ ਨਮਨ ਕਰਦੀ ਹੈ। ਇਹ ਤਸਵੀਰਾਂ ਹੈ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ। ਔਰ ਇੱਕ ਇਹੀ ਮੈਸੇਜ ਸੀਗਾ ਛੋਟੇ ਸਾਹਿਬਜ਼ਾਦਿਆਂ ਦਾ ਤੇ ਮਾਤਾ ਗੁਜਰੀ ਜੀ ਦਾ, ਗੁਰੂ ਗੋਬਿੰਦ ਸਿੰਘ ਜੀ ਦਾ, ਕਿ ਜ਼ੁਲਮ ਅੱਗੇ ਕਦੇ ਵੀ ਸਿਰ ਨਹੀਂ ਝੁਕਾਉਣਾ ਤੇ ਆਪਣੇ ਧਰਮ ਲਈ ਪੱਕਾ ਰਹਿਣਾ। ਸਾਨੂੰ ਵੀ ਛੋਟੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਤੋਂ ਸਿੱਖ ਲੈਣੀ ਚਾਹੀਦੀ ਹੈ। ਗੁਰਦੀਪ ਸਿੰਘ, News eighteen, ਫਤਿਹਗੜ੍ਹ ਸਾਹਿਬ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਰਬੰਸਦਾਨੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦੋਨੋਂ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਸ਼ਹੀਦ ਜੋੜ ਮੇਲ ਫਤਿਹਗੜ੍ਹ ਸਾਹਿਬ ਵਿਖੇ ਸ਼ੁਰੂ ਹੋ ਗਿਆ ਹੈ ਤੇ ਇਸ ਦੌਰਾਨ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਇਸ ਥਾਂ ਤੇ ਨਤਮਸਤਕ ਹੁੰਦੀ ਹੈ। ਅਸੀਂ ਇਸ ਵਕਤ ਮੌਜੂਦ ਹਾਂ ਠੰਡੇ ਬੁਰਜ ਦੇ ਕੋਲ, ਜਿੱਥੇ ਮਾਤਾ ਗੁਜਰੀ ਜੀ ਨੂੰ ਅਤੇ ਦੋਨੋਂ ਛੋਟੇ ਸਾਹਿਬਜ਼ਾਦਿਆਂ ਨੂੰ ਇੱਥੇ ਕੈਦ ਕੀਤਾ ਗਿਆ ਸੀ। ਔਰ ਪੋਹ ਦੇ ਦਿਨਾਂ ਦੇ ਵਿੱਚ ਹੰਸਲਾ ਨਦੀ ਇਸ ਠੰਡੇ ਬੁਰਜ ਦੇ ਕੋਲ ਵਗਦੀ ਸੀ ਤੇ ਉਸ ਵਕਤ ਸਭ ਤੋਂ ਠੰਡੀ ਥਾਂ ਇਹ ਮੰਨੀ ਜਾਂਦੀ ਸੀ। ਇਹ ਵੀ ਦੱਸਿਆ ਜਾਂਦਾ ਵੀ ਗਰਮੀਆਂ ਦੇ ਵਿੱਚ ਇਸ ਥਾਂ ਤੇ ਠੰਡ ਲੱਗਣ ਲੱਗ ਜਾਂਦੀ ਸੀ ਔਰ ਪੋਹ ਦੇ ਮਹੀਨਾ ਜਿਹਨੂੰ ਸਭ ਤੋਂ ਵੱਧ ਠੰਡਾ ਮੰਨਿਆ ਜਾਂਦਾ, ਉਸ ਟਾਈਮ ਇੱਥੇ ਮੁਗਲ ਹਕੂਮਤ ਵੱਲੋਂ ਉਹਨਾਂ ਨੂੰ ਕੈਦ ਕੀਤਾ ਗਿਆ ਸੀ ਔਰ ਤਸੀਹੇ ਦਿੱਤੇ ਜਾ ਰਹੇ ਸੀ। ਬਿਲਕੁਲ ਠੰਡਾ ਬੁਰਜ ਦੇ ਨਾਲ ਇੱਥੇ ਦੁੱਧ ਦਾ ਲੰਗਰ ਲੱਗਿਆ ਹੋਇਆ ਹੈ, ਜਿਹੜਾ ਕਿ ਮੋਤੀ ਰਾਮ ਮਹਿਰਾ ਜੀ ਦੀ ਯਾਦ ਦੇ ਵਿੱਚ ਲੰਗਰ ਇੱਥੇ ਦੁੱਧ ਦਾ ਲਗਾਇਆ ਗਿਆ ਹੈ। ਮੋਤੀ ਰਾਮ ਮਹਿਰਾ ਜੀ ਵਾਸਤੇ ਇੱਕ ਕਹਾਵਤ ਵੀ ਹੈ ਵੀ ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰਲਾਲਾਂ ਤਾਈਂ ਦੁੱਧ ਪਿਲਾਇਆ। ਇਹ ਤੁਸੀਂ ਦੇਖ ਸਕਦੇ ਹੋ ਉਸ ਲੰਗਰ ਦਾ ਦ੍ਰਿਸ਼ ਹੈ ਜਿੱਥੇ ਦੁੱਧ ਦਾ ਲੰਗਰ ਲਗਾਇਆ ਗਿਆ ਔਰ ਮੋਤੀ ਰਾਮ ਮਹਿਰਾ ਜੀ ਦੀ ਯਾਦ ਦੇ ਵਿੱਚ ਇਹ ਲੰਗਰ ਲਗਾਇਆ ਗਿਆ। ਇਹ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਕਿਸ ਤਰੀਕੇ ਨਾਲ ਦੁੱਧ ਦਾ ਲੰਗਰ ਇੱਥੇ ਲਗਾਇਆ ਗਿਆ ਔਰ ਲਗਾਤਾਰ ਇਹ ਸੇਵਾ ਜਿਹੜੀ ਦੁੱਧ ਦੇ ਲੰਗਰ ਦੀ ਜਾਰੀ ਹੈ। ਇੱਥੇ ਸੇਵਾਦਾਰ ਲਗਾਤਾਰ ਸੇਵਾ ਕਰ ਰਹੇ ਨੇ ਔਰ ਸੰਗਤਾਂ ਨੂੰ ਦੁੱਧ ਪਿਲਾ ਰਹੇ ਨੇ ਔਰ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਇਹਨਾਂ ਤਿੰਨ ਦਿਨਾਂ ਦੇ ਵਿੱਚ ਗੁਰਦੁਆਰਾ ਸਾਹਿਬ ਨਤਮਸਤਕ ਹੋਣ ਪਹੁੰਚਦੀ ਹੈ ਔਰ ਸ਼ਹੀਦਾਂ ਨੂੰ ਨਮਨ ਕਰਦੀ ਹੈ। ਮੋਤੀ ਰਾਮ ਮਹਿਰਾ ਜੀ, ਜਿਨ੍ਹਾਂ ਨੂੰ ਕਿ ਗੁਰੂ ਗੁਰੂ ਸਾਹਿਬ ਦੇ ਬੱਚਿਆਂ ਨੂੰ ਦੁੱਧ ਪਿਲਾਉਣ ਦੇ ਬਦਲੇ ਉਹਨਾਂ ਨੂੰ ਸ਼ਹਾਦਤ ਜਿਹੜਾ ਉਹ ਕਰਾਇਆ।
ਕੇਸਰ ਪਾਉਂਦੇ ਦਿਖਾ ਦਿਓ।
ਤੇ ਇੱਥੇ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰੀਕੇ ਨਾਲ ਦੁੱਧ ਸੰਗਤ ਲਈ ਤਿਆਰ ਕੀਤਾ ਜਾਂਦਾ ਔਰ ਮੋਤੀ ਰਾਮ ਮਹਿਰਾ ਜੀ ਦੀ ਯਾਦ ਦੇ ਵਿੱਚ ਇਹ ਦੁੱਧ ਦਾ ਲੰਗਰ ਲਗਾਇਆ ਗਿਆ ਔਰ ਸੇਵਾਦਾਰ ਲਗਾਤਾਰ ਇੱਥੇ ਸੇਵਾ ਕਰ ਰਹੇ ਨੇ। ਤੁਹਾਨੂੰ ਅੰਦਰਲੇ ਦ੍ਰਿਸ਼ ਦਿਖਾ ਦਿੰਦੇ ਆ ਵੀ ਕਿਵੇਂ ਇੱਥੇ ਦੁੱਧ ਤਿਆਰ ਕੀਤਾ ਜਾਂਦਾ। ਸੇਵਾਦਾਰ ਮੌਜੂਦ ਨੇ ਔਰ ਕੇਸਰ ਇਹਨਾਂ ਕੋਲ ਹੈ, ਕੇਸਰ ਵੀ ਦੁੱਧ ਦੇ ਵਿੱਚ ਪਾਉਂਦੇ ਨੇ ਤੇ ਸੇਵਾਦਾਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਕਿੱਦਾਂ ਉਹ ਦੁੱਧ ਤਿਆਰ ਕਰਦੇ ਨੇ ਤੇ ਕਿੱਥੋਂ। ਕਿਆ ਨਾਮ ਹੈ ਜੀ ਤੁਹਾਡਾ
ਮੇਰਾ ਦਲਜੀਤ ਸਿੰਘ ਨਾਂ ਆ ਜੀ ਮੇਰਾ ਜੀ।
ਤੇ ਕਿਹੜੇ ਪਿੰਡ ਤੋਂ
ਇਹ ਜੀ ਨਵੇਂ ਸ਼ਹਿਰ ਤੋਂ ਆ ਜੀ। ਸੰਗਤ ਬਹੁਤ ਦੂਰੋਂ ਦੂਰੋਂ ਦੀ ਆ, ਪਤਾ ਹੀ ਨਹੀਂ ਕਿੱਥੇ ਕਿੱਥੇ ਦੀ ਸੰਗਤ ਆ। ਯਾਨੀ ਕਿ ਕਰਤਾ ਧਰਤਾ ਜਿਹੜੇ ਉਹ ਨਵੇਂ ਸ਼ਹਿਰ ਦੇ ਚੱਕਦਾਣਾ ਦੇ ਨੇ ਜੀ।
ਤੇ ਕਦੋਂ ਤੋਂ ਲੰਗਰ ਲੱਗ ਰਿਹਾ ਔਰ ਕਿੱਦਾਂ ਮਨ 'ਚ ਖਿਆਲ ਆਇਆ?
ਅੱਠ ਸਾਲ ਤੋਂ ਆ ਜੀ ਅਸੀਂ ਸੇਵਾ ਕਰਦੇ। ਪਹਿਲਾਂ ਲੰਗਰ ਕਿਸੇ ਹੋਰ ਦਾ ਸੀ ਜੀ, ਉਹ ਛੋਟਾ ਲਾਉਂਦੇ ਸੀ ਇੱਥੇ। ਫਿਰ ਮਾਤਾ ਗੁਜਰੀ ਨੇ ਐਸੀ ਕਿਰਪਾ ਕੀਤੀ ਸਾਡੇ ਤੇ, ਫਿਰ ਅਸੀਂ ਇੱਥੇ ਲਾਗੇ ਕਰ।
ਤੇ ਜਿਹੜੇ ਦੁੱਧ ਦੇ ਵਿੱਚ ਕੀ ਕੀ ਪਾਉਂਦੇ ਹੋ ਤੁਸੀਂ?
ਕੇਸਰ ਪਾਉਂਦੇ ਆ ਜੀ, ਛੋਟੀ ਇਲਾਇਚੀ ਪਾਉਂਦੇ ਆ, ਮਿੱਠਾ ਦੁੱਧ ਆ ਜੀ। ਦੁੱਧ ਦਾ ਟੈਂਕਰ ਆ ਸਾਡੇ ਕੋਲ ਜੀ।
ਬਾਕੀ ਜੋ ਸੰਗਤ ਦੀ ਆਪਣੀ ਇੱਛਾ ਸ਼ਰਧਾ ਅਨੁਸਾਰ ਕੋਈ ਵਸਤੂ ਲੈ ਜਾਂਦੇ ਆ, ਬਦਾਮ ਆ ਜਾਂਦੇ ਆ, ਕਾਜੂ ਆ ਜਾਂਦੇ ਆ, ਉਹ ਵੀ ਪਾਏ ਜਾਂਦੇ ਜੀ।
ਕਿਰਪਾ ਬਾਬਾ ਮੋਤੀ ਰਾਮ ਮਹਿਰਾ ਜੀ ਦੀ। ਇੱਕ ਸ਼ਲੋਕ ਹੈ ਜੀ, ਧੰਨ ਮੋਤੀ ਜਿਹਨੇ ਪੁੰਨ ਕਮਾਇਆ, ਗੁਰੂ ਲਾਲਨ ਤਾਈਂ ਦੁੱਧ ਪਿਆਇਆ। ਉਹਦੇ ਦੁੱਧ ਪਿਆਲ ਦੀ ਜੋ ਸੇਵਾ ਸੀ ਬੜੀ ਮਹਿੰਗੀ ਸੀ, ਜਿਹਦਾ ਵਰਣਨ ਇੰਨੀ ਛੋਟੀ ਸ਼ਬਦਾਂ ਵਿੱਚ ਨਹੀਂ ਕੀਤਾ ਜਾ ਸਕਦਾ। ਤੇ ਉਹਨਾਂ ਦੇ ਦੋ ਗਲਾਸਾਂ ਦੀ ਜਗ੍ਹਾ ਅੱਜ ਕਰੋੜਾਂ ਗਲਾਸ ਦੁੱਧ ਵਿੱਚ ਚੱਲ ਰਹੇ ਆ, ਸੰਗਤਾਂ ਛਕ ਰਹੀਆਂ, ਸੇਵਾਦਾਰ ਵਰਤਾ ਰਹੇ ਆ, ਬੜੀ ਵੱਡੀ ਸੇਵਾ ਚੱਲਦੀ ਹੈ ਜੀ। ਇਹ ਸਾਰਾ ਉਪਰਾਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ, ਜਿਹਨੇ ਸਾਨੂੰ ਨਿਮਾਣੇ ਉੱਥੇ ਜਗ੍ਹਾ ਦੇ ਕੇ ਲੰਗਰ ਲਾਉਣ ਵਾਸਤੇ ਨਵਾਜਿਆ। ਅਸੀਂ ਉਹਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਪ੍ਰਧਾਨ ਜੀ ਦਾ ਵੀ, ਸਾਰੀ ਕਮੇਟੀ ਮੈਂਬਰਾਂ ਦਾ ਜੀ, ਜੋ ਸਾਡੇ ਸਾਥੀਆਂ ਨੇ ਗੁਰਬਖਸ਼ ਸਿੰਘ ਖਾਲਸਾ ਜੀ, ਬਰਜਿੰਦਰ ਸਿੰਘ ਹਸੈਨਪੁਰ ਜੀ, ਜੋ ਸਾਡੇ ਦੁੱਧ ਵਿੱਚ ਸਾਡਾ ਬਹੁਤ ਸਹਿਯੋਗ ਕਰਦੇ ਆ, ਬਹੁਤ ਵੱਧ ਚੜ੍ਹ ਹਿੱਸਾ ਪਾਉਂਦੇ ਆ।
ਨਹੀਂ, ਇੱਕ ਬਾਬਾ ਜੀ, ਜਿਵੇਂ ਮੋਤੀ ਰਾਮ ਮਹਿਰਾ ਜੀ ਨੇ ਦੁੱਧ ਪਿਲਾਇਆ ਸੀ ਸਾਹਿਬਜ਼ਾਦਿਆਂ ਨੂੰ ਤੇ ਉਸ ਟਾਈਮ ਉਹਨਾਂ ਤੋਂ ਬਾਅਦ ਉਹਨੂੰ ਸਜ਼ਾ ਵੀ ਦਿੱਤੀ ਗਈ ਸੀ ਮੁਗਲ ਹਕੂਮਤ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਜੋ ਸਮਾਂ ਵਾਪਰਿਆ ਜੀ ਉਹ ਵਰਣਨਯੋਗ ਤਾਂ ਨਹੀਂ ਹੈ, ਬਹੁਤ ਮੰਦਭਾਗਾ ਸਮਾਂ ਸੀ, ਬਹੁਤ ਧੱਕਾ ਕੀਤਾ ਗਿਆ। ਸੱਤ ਸਾਲ ਨੌ ਸਾਲ ਦੇ ਬੱਚਿਆਂ ਨੂੰ ਤਾਂ ਜੋ ਕਰਨਾ ਸੀ ਕੀਤਾ ਗਿਆ, ਨਿਆਂ ਚਿਣਿਆ ਗਿਆ। ਸਾਢੇ ਚਾਰ ਸਾਲ ਦੇ ਬਾਬਾ ਮੋਤੀ ਰਾਮ ਮਹਿਰਾ ਦੇ ਬੱਚੇ ਨੂੰ ਵੀ ਕੋਹਲੂ 'ਚ ਪੀੜਿਆ ਗਿਆ। ਉਹਦਾ ਮੁੱਲ ਦੇਣਾ ਸਿੱਖ ਕੌਮ ਕਦੇ ਦੇ ਨਹੀਂ ਸਕਦੀ। ਤੇ ਅਸੀਂ ਬਹੁਤ ਅਰਦਾਸ ਸੱਚੇ ਪਾਤਸ਼ਾਹ ਅੱਗੇ ਕਰਦੇ ਹਾਂ, ਉਹਨਾਂ ਦੀਆਂ ਕੁੱਲਾਂ ਜੁਗਾਂ ਜੁਗਾਂ ਤੱਕ ਧੁੰਮਾਂ ਪੈਂਦੀਆਂ ਰਹਿਣ ਤੇ ਯਾਦਾਂ ਸਜਦੀਆਂ ਰਹਿਣ, ਸੰਗਤਾਂ ਵੱਧ ਚੜ੍ਹ ਕੇ ਮਨਾਉਂਦੀਆਂ ਰਹਿਣ, ਸੰਗਤਾਂ ਨੂੰ ਪਿਆਰ ਇਤਫਾਕ ਸੱਚੇ ਪਾਤਸ਼ਾਹ ਬਖਸ਼ਿਸ਼ ਕਰਨ, ਕਿਰਪਾ ਕਰਨ।
ਇਹਨਾਂ ਸ਼ਬਦਾਂ ਨਾਲ ਖਾਂਦਾ ਜਾਚਕ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦੋਨੋਂ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਸ਼ਹੀਦ ਜੋੜ ਮੇਲ ਦਾ ਆਗਾਜ਼ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਹੋ ਚੁੱਕਿਆ ਹੈ। ਤੇ ਇਸ ਵਕਤ ਅਸੀਂ ਮੌਜੂਦ ਹਾਂ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਸ਼ਹੀਦਾਂ ਨੂੰ ਨਮਨ ਕਰਨ ਪਹੁੰਚ ਰਹੀ ਹੈ ਔਰ ਇੱਥੇ ਨਤਮਸਤਕ ਹੋ ਰਹੀ ਹੈ। ਦੂਰ ਦਰਾਡੇ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਇਹਨਾਂ ਤਿੰਨਾਂ ਦਿਨਾਂ ਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਇੱਥੇ ਸੰਗਤ ਪਹੁੰਚਦੀ ਹੈ। ਇਸ ਵਾਰ ਵੀ ਅਨੁਮਾਨ ਹੈ ਵੀ ਚਾਲੀ ਤੋਂ ਪੰਤਾਲੀ ਲੱਖ ਸੰਗਤ ਹੈ ਜਿਹੜੀ ਉਹ ਇੱਥੇ ਪਹੁੰਚੀ ਹੈ ਔਰ ਲਗਾਤਾਰ ਜਿਹੜੀ ਹੈ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ। ਤੁਸੀਂ ਇਹ ਭੀੜ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿੱਡੀ ਵੱਡੀ ਕੁਰਬਾਨੀ ਰਹੀ ਹੈ ਛੋਟੇ ਸਾਹਿਬਜ਼ਾਦਿਆਂ ਦੀ ਅਤੇ ਮਾਤਾ ਗੁਜਰੀ ਜੀ ਦੀ, ਜਿਹੜੇ ਕਿ ਇੱਥੇ ਨੀਹਾਂ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਚਿਣਵਾਇਆ ਗਿਆ ਸੀ ਅਤੇ ਮਾਤਾ ਗੁਜਰੀ ਜੀ ਨੂੰ ਠੰਡੇ ਬੁਰਜ ਦੇ ਵਿੱਚ ਰੱਖ ਕੇ ਤਸੀਹੇ ਦਿੱਤੇ ਗਏ ਸੀ। ਪੋਹ ਦੇ ਮਹੀਨੇ ਇਹ ਤਿੰਨ ਰੋਜ਼ਾ ਸ਼ਹੀਦ ਜੋੜ ਮੇਲ ਸ਼ਹੀਦਾਂ ਦੀ ਯਾਦ ਵਿੱਚ ਲੱਗਦਾ ਹੈ ਤੇ ਲੱਖਾਂ ਦੀ ਤਾਦਾਦ ਦੇ ਵਿੱਚ ਦੂਰ ਦਰਾਡਿਓਂ ਸੰਗਤ ਇੱਥੇ ਪਹੁੰਚਦੀ ਹੈ। ਇਹ ਤਸਵੀਰਾਂ ਸਿੱਧੀਆਂ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ, ਜਿੱਥੇ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਪਹੁੰਚੀ ਹੈ ਅਤੇ ਨਤਮਸਤਕ ਹੋ ਰਹੀ ਹੈ। ਮੁਗਲ ਹਕੂਮਤ ਨੇ ਉਸ ਵਕਤ ਕਿਸ ਤਰੀਕੇ ਨਾਲ ਤਸੀਹੇ ਦਿੱਤੇ ਸੀ, ਉਸ ਨੂੰ ਵੀ ਯਾਦ ਕਰਦੀ ਹੈ। ਔਰ ਪੋਹ ਦੇ ਮਹੀਨੇ, ਜਿਹਨੂੰ ਸਭ ਦਾ ਸਭ ਤੋਂ ਜ਼ਿਆਦਾ ਠੰਡਾ ਮਹੀਨਾ ਮੰਨਿਆ ਜਾਂਦਾ ਹੈ, ਉਸ ਟਾਈਮ ਉਹਨਾਂ ਨੂੰ ਠੰਡੇ ਬੁਰਜ 'ਚ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਕੈਦ ਕੀਤਾ ਗਿਆ ਸੀ। ਉਹ ਲਾਸਾਨੀ ਜਿਹੜੀ ਸ਼ਹਾਦਤ ਹੈ, ਉਸ ਨੂੰ ਸਮਰਪਿਤ ਹੈ ਸ਼ਹੀਦ ਜੋੜ, ਤਿੰਨ ਰੋਜ਼ਾ ਜਿਹੜਾ ਸ਼ਹੀਦ ਜੋੜ ਹੈ, ਅੱਜ ਇਸ ਦਾ ਆਗਾਜ਼ ਹੋਇਆ ਹੈ। ਸ਼ੁਰੂਆਤ ਇਸ ਜੋੜ ਮੇਲ ਦੀ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਵਿਖੇ ਅਖੰਡ ਪਾਠ ਸਾਹਿਬ ਆਰੰਭਤਾ ਕੀਤੀ ਗਈ ਹੈ ਔਰ ਇਸ ਜੋੜ ਮੇਲ ਦੀ ਆਗਾਜ਼ ਹੋਇਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡੋ ਸੂਰਮਾ, ਅਬ ਜੂਝਨ ਕੋ ਦਾਓ। ਸੋ ਮੇਰੀ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਦੇਸ਼ ਵਿਦੇਸ਼ਾਂ ਵਿੱਚ ਜਿੱਥੇ ਵੀ ਸੰਗਤ ਹੈ, ਅੱਜ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਦੀ ਸ਼ਹੀਦੀ ਸ਼ਹਾਦਤ ਨੂੰ ਅੱਜ ਇੱਥੇ ਸਜਦਾ ਕਰਨ ਆਈਆਂ ਸਾਰੀਆਂ ਸੰਗਤਾਂ, ਮੇਰੀ ਫਿਰ ਬੇਨਤੀ ਹੈ ਸਾਰੀਆਂ ਸੰਗਤਾਂ ਨੂੰ ਕਿ ਜਿਹੜੀ ਸੰਗਤ ਇੱਥੇ ਨਹੀਂ ਪਹੁੰਚੀ ਹੈ, ਕਿਰਪਾ ਕਰਕੇ ਉਹ ਜ਼ਰੂਰ ਇੱਥੇ ਆ ਕੇ ਪਹੁੰਚੋ, ਕਿਉਂਕਿ ਛੋਟੇ ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹੀਦੀ ਹੈ ਉਹ ਬਹੁਤ ਵੱਡੀ ਹੈ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਕਿੱਥੋਂ ਆਏ ਹੋ ਜੀ?
ਅਸੀਂ ਬਟਾਲੇ ਤੋਂ ਜੀ।
ਕੀ ਕਹਿਣਾ ਚਾਹੁੰਦੇ ਹੋ ਜੋੜ ਮੇਲ ਤੇ?
ਜੀ,
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਾਰੇ ਹੁੰਮ ਹੁਮਾ ਕੇ ਪਹੁੰਚਣਾ ਚਾਹੀਦਾ, ਬੱਚਿਆਂ ਨੂੰ ਲੈ ਕੇ ਆਉਣਾ ਚਾਹੀਦਾ ਵਾ, ਬੱਚਿਆਂ ਨੂੰ ਦਰਸ਼ਨ ਕਰਾਉਣੇ ਚਾਹੀਦੇ ਆ, ਕਿਉਂਕਿ ਇਹ ਬੱਚਿਆਂ ਦਾ ਕਰਕੇ ਸਾਨੂੰ ਸਾਰਾ ਕੁਝ ਦੇਖਣ ਨੂੰ ਮਿਲਿਆ। ਸਾਡੇ ਗੁਰੂਆਂ ਨੇ ਜੋ ਵੀ ਕੀਤਾ ਵਾ ਨਾ, ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਬੱਚਿਆਂ ਸਮੇਤ ਸਾਰੇ ਪਹੁੰਚਣਾ ਚਾਹੀਦਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
आज पूरे देश में क्रिसमस का त्योहार बहुत ही धूमधाम से मनाया जा रहा है। चंडीगढ़ की अगर हम बात करें तो चंडीगढ़ के सेक्टर उन्नीस चर्च के बिल्कुल सामने हम मौजूद हैं, जहां पर सुबह से ही काफी संख्या में यहां पर लोग पहुंच रहे हैं। मैरी क्रिसमस को लेकर बहुत ज्यादा सुबह से ही उत्साह देखने को मिल रहा है। अभी तस्वीरें हैं चंडीगढ़ के सेक्टर उन्नीस की, जहां पर बहुत ही धूमधाम से क्रिसमस फेस्टिवल मनाया जा रहा है और इसकी तैयारियां जो हैं वो पहले से ही की जा चुकी थी और आज कई सेक्टर्स में ये पूरा एक पर्व जो है वो मनाया जा रहा है। जो यहाँ के फादर हैं उनसे बातचीत करेंगे, क्योंकि बहुत जरूरी हो जाता है कि इस पर्व को पर साहब बहुत कह सकते हैं कि बहुत पर्व जो है धूमधाम से मनाया जा रहा है और किस तरह से ये कहां तक जाएगा फादर साहब? अच्छा, यहां तक जाएगा, ठीक है। तो क्या कहेंगे, क्या मैसेज देंगे आज लोगों को?
ਆਸ਼ੀਸ਼ ਆਸ਼ੀਸ਼ ਬਿਸ਼ਪ ਜੀ ਦੇ।
तो बिशप जी भी यहाँ पर मौजूद हैं, उनसे भी बातचीत करेंगे, क्योंकि अलग अलग एरिया में झांकियां निकाली जा रही हैं और बहुत ही धूमधाम से ये पर्व मनाया जा रहा है। और तस्वीरें आप देख सकते हैं, चंडीगढ़ के सेक्टर उन्नीस की ये तस्वीरें हैं, जहां पर धूमधाम से क्रिसमस का फेस्टिवल मनाया जा रहा है और दूर दूर से यहां पर जो लोग हैं पहुंचे हैं और अपने परिवार के साथ, अपने फैमिली के साथ, अपने दोस्तों के साथ एंजॉय करते नजर आ रहे हैं। ये तस्वीरें हैं चंडीगढ़ के सेक्टर उन्नीस की तस्वीरें हैं, जहां पर कोशिश करेंगे बिशप जी, बिशप जी कौन, और ये तस्वीरें चंडीगढ़ के सेक्टर उन्नीस की, जहां पर।